ਪਿਆਰੇ ਭੈਣੋ ਤੇ ਭਰਾਓ, ਉਂਝ ਤਾਂ ਰੋਜ਼ ਹੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ, ਪ੍ਰਧਾਨ ਮੰਤਰੀ ਵੀ ਉਹਦੇ ਸ਼ਾਮਲ ਆ, ਮੁੱਖ ਮੰਤਰੀ ਸ਼ਾਮਲ ਆ ਔਰ ਹੋਰ ਬਹੁਤ ਸਾਰੇ ਉੱਚੇ ਨੇਤਾ ਸ਼ਾਮਲ ਆ, ਉਹਨਾਂ ਵੱਲੋਂ ਬਹੁਤ ਹੀ ਘਿਰਣਾ ਵਾਲੀਆਂ ਤਕਰੀਰਾਂ ਔਰ ਇਸ ਤਰ੍ਹਾਂ ਦੇ ਵਿਚਾਰ ਪ੍ਰਗਟ ਕੀਤੇ ਜਾਂਦੇ ਆ, ਜਿਹੜੇ ਲੋਕਾਂ ਦੇ ਮਨਾਂ ਨੂੰ ਦੁਖੀ ਕਰਦੇ ਆ। ਦੇਸ਼ ਦੇ ਸੰਵਿਧਾਨ ਨੂੰ ਐਨ ਤਾਕ ਤੇ ਟੰਗ ਕੇ ਜਦੋਂ ਭਾਜਪਾ ਦੇ ਆਗੂ ਇਹ ਕਹਿੰਦੇ ਆ ਵੀ ਭਾਰਤ ਵਿੱਚੋਂ ਘੱਟ ਗਿਣਤੀ ਮੁਸਲਮਾਨ ਭਾਈਚਾਰੇ ਨੂੰ ਬਾਹਰ ਕੱਢ ਦੇਵਾਂਗੇ, ਇੱਥੇ ਇੱਕ ਹਿੰਦੂ ਧਰਮ ਦੇ ਆਧਾਰ ਦੇ ਉੱਤੇ ਇੱਕ ਹਿੰਦੂਤਵੀ ਰਾਜ ਬਣਾਵਾਂਗੇ, ਜਿਹਦੇ ਵਿੱਚ ਘੱਟ ਗਿਣਤੀ ਲੋਕਾਂ ਨੂੰ ਅਧਿਕਾਰ ਨਹੀਂ ਹੋਣਗੇ, ਤਾਂ ਉਦੋਂ ਵੀ ਲੋਕਾਂ ਦੇ ਮਨ 'ਚ ਬਹੁਤ ਦੁੱਖ ਪੈਦਾ ਹੁੰਦਾ ਹੈ ਕਿ ਇਹ ਪਾਰਟੀ ਜਿਹੜੀ ਸੰਵਿਧਾਨ ਦੀ ਸਹੁੰ ਖਾ ਕੇ ਇਹ ਸੱਤਾ ਤੇ ਆਈ ਹੈ, ਅੱਜ ਉਹ ਸੰਵਿਧਾਨ ਦੀਆਂ ਧੱਜੀਆਂ ਕਿਉਂ ਉਡਾ ਰਹੀ ਹੈ? ਰੋਜ਼ ਇਸ ਤਰ੍ਹਾਂ ਦੀਆਂ ਬਦਕਲਾਮੀਆਂ ਭਾਜਪਾ ਨੇਤਾ ਕਰਦੇ ਰਹਿੰਦੇ ਆ। ਪਰ ਪਿਛਲੇ ਦਿਨ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਾਡੇ ਬਹੁਤ ਹੀ ਸਤਿਕਾਰਤ ਆਗੂ, ਗਰੀਬ ਲੋਕਾਂ ਦੇ, ਦਲਿਤਾਂ ਦੇ ਔਰ ਹੇਠਲੇ ਤਬਕੇ ਦੇ ਲੋਕਾਂ ਦੇ ਬਹੁਤ ਹੀ ਮਹਾਨ ਆਗੂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਘਾਲਣਾ ਘਾਲੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਜਿਸ ਤਰ੍ਹਾਂ ਦਾ ਮਖੌਲ ਕੀਤਾ ਲੋਕ ਸਭਾ 'ਚ, ਜਿੱਦਾਂ ਦੇ ਸ਼ਬਦ ਬੋਲੇ ਆ ਮਖੌਲੀਆ ਢੰਗ ਨਾਲ ਤੇ ਉਹਨਾਂ ਦਾ ਅਪਮਾਨ ਕੀਤਾ ਹੈ, ਉਹ ਬਹੁਤ ਹੀ ਨਿੰਦਣਯੋਗ ਆ। ਜਾਣੀ ਅਮਿਤ ਸ਼ਾਹ ਇਦਾਂ ਕਰ ਰਿਹਾ ਜਿਵੇਂ ਕੋਈ ਨਾਟਕ ਪੇਸ਼ ਕਰ ਰਿਹਾ ਹੋਵੇ, ਔਰ ਫਿਰ ਉਹ ਆਪਣੇ ਨਾਟਕ ਵਿੱਚ ਦੇਸ਼ ਦੇ ਸਭ ਤੋਂ ਵੱਡੇ ਆਗੂਆਂ ਵਿੱਚੋਂ ਇੱਕ ਆਗੂ ਦੇ ਬਾਰੇ ਆਪੱਤੀਜਨਕ ਕਾਰਵਾਈਆਂ, ਆਪੱਤੀਜਨਕ ਬੋਲੀਆਂ ਬੋਲ ਰਿਹਾ ਹੋਵੇ। ਇਹ ਰਿਵਾਜ ਬਣ ਗਿਆ, ਬਾਰ-ਬਾਰ ਲੈ ਕੇ ਅੰਬੇਦਕਰ ਜੀ ਦਾ ਨਾਂ, ਜਿਵੇਂ ਮਖੌਲ ਕਰੀਦਾ ਹੈ, ਲੋਕਾਂ ਦਾ ਰਿਵਾਜ ਬਣ ਗਿਆ ਇਹ। ਹਾਲਾਂਕਿ ਇਹ ਰਿਵਾਜ ਕਿੱਥੇ ਆ ਹਾਲੇ? ਹਾਲੇ ਤਾਂ ਇਹ ਸਾਡੇ ਕਦੀ ਰਿਵਾਜ ਇਦਾਂ ਦੇ ਦੇਖੇ ਨਹੀਂ ਹੈ, ਪਰ ਉਹਨੇ ਬਾਰ-ਬਾਰ ਕਿਹਾ ਹੈ, ਬਾਰ-ਬਾਰ ਅੰਬੇਦਕਰ, ਅੰਬੇਦਕਰ, ਅੰਬੇਦਕਰ। ਫਿਰ ਉਹਦੀ ਵੀ ਗਾਹਾਂ ਗੱਲ ਕਹੀ ਆ ਵੀ ਇੰਨਾ ਵਾਰੀ ਪਰਮਾਤਮਾ ਦਾ ਨਾਮ ਲਓ ਤੇ ਸਵਰਗ ਨਾ ਚਲੇ ਜਾਓਗੇ। ਅਮਿਤ ਸ਼ਾਹ ਜੀ, ਇਹ ਤੁਹਾਡੇ ਵਰਗੇ ਬੰਦੇ 100 ਵਾਰੀ ਵੀ ਰੱਬ ਦਾ ਨਾਮ ਲੈ ਕੇ ਪਖੰਡ ਕਰਨ, ਉਹ ਜੇ ਕੋਈ ਹੈ ਸਵਰਗ ਦੁਨੀਆ ਵਿੱਚ ਤਾਂ ਤੁਸੀਂ ਉਹਦੇ ਭਾਗੀ ਨਹੀਂ ਬਣੋਗੇ ਕਦੀ। ਸਵਰਗ ਨਰਕ ਤਾਂ ਇੱਥੇ ਹੀ ਆ। ਜੇ ਤੁਸੀਂ ਮਨੁੱਖਤਾ ਦੇ ਕਾਤਲ ਹੋ, ਮਨੁੱਖਤਾ ਨੂੰ ਧਰਮਾਂ ਦੇ ਨਾਂ ਤੇ ਵੰਡ ਕੇ ਦੰਗੇ ਕਰਾਉਣਾ ਚਾਹੁੰਦੇ ਹੋ, ਜੇ ਤੁਸੀਂ ਦੇਸ਼ ਦੇ ਕਿਰਤੀ ਲੋਕਾਂ ਦੀ ਜ਼ਿੰਦਗੀ ਉਹਨਾਂ ਦੀ ਐਨ ਬਹੁਤ ਹੀ ਤੰਗੀਆਂ 'ਚ ਪਾ ਦਿੱਤੀ ਹੈ, ਤਾਂ ਫਿਰ ਤੁਸੀਂ ਪਰਮਾਤਮਾ ਤੇ ਰੱਬ ਦਾ ਨਾਮ ਵੀ ਰਟਨ ਮੰਤਰ ਕਰੋ ਤਾਂ ਵੀ ਤੁਸੀਂ ਸਵਰਗ 'ਚ ਨਹੀਂ ਜਾਓਗੇ। ਪਰ ਇਸ ਤੁਲਨਾ ਕਰਨੀ ਵੀ ਤੁਸੀਂ ਅੰਬੇਦਕਰ ਦਾ ਨਾਮ ਬਾਰ-ਬਾਰ ਲੈਂਦੇ ਹੋ ਤੇ ਇਹ ਇੱਕ ਬਹੁਤ ਹੀ ਤੰਜ਼ ਤਰੀਕੇ ਦੇ ਨਾਲ ਸਾਡੇ ਮਹਾਨ ਰਹਿਬਰ ਦੀ ਨਿੰਦਿਆ ਕੀਤੀ ਉਹਨਾਂ ਨੇ, ਉਹਨਾਂ ਨਾਲ ਮਖੌਲ ਉਡਾਇਆ। ਮੈਂ ਇਹਦੀ ਭਰਪੂਰ ਨਿੰਦਿਆ ਕਰਦਾ। ਇਹਦੇ ਨਾਲ ਅੰਬੇਦਕਰ ਜੀ ਦਾ ਕੁਝ ਘਟਿਆ ਨਹੀਂ ਹੈ, ਬਲਕਿ ਉਹਨਾਂ ਦਾ ਕੱਦ, ਉਹਨਾਂ ਦਾ ਸਤਿਕਾਰ ਲੋਕਾਂ ਦੀ ਨਿਗਾਹ 'ਚ ਹੋਰ ਵਧ ਗਿਆ। ਪਰ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਅੰਦਰ ਨੀਅਤ ਕਿੱਦਾਂ ਦੀ ਆ, ਉਹਦਾ ਪ੍ਰਗਟਾਵਾ ਜ਼ਰੂਰ ਹੋ ਗਿਆ। ਇਹ ਨਫ਼ਰਤ ਨਾਲ ਭਰੇ ਪਏ ਆ ਇਹ ਲੋਕ ਦਲਿਤਾਂ ਪ੍ਰਤੀ। ਅੰਬੇਦਕਰ ਜੀ ਦਾ ਅਪਮਾਨ ਜਿਹੜਾ ਕੀਤਾ ਆ, ਉਹ ਭਾਰਤ ਦੇ ਦਲਿਤ ਸਮਾਜ ਲਈ, ਪਛੜੀਆਂ ਜਾਤੀਆਂ ਲਈ ਕੀਤਾ ਅਪਮਾਨ ਆ। ਉਹ ਭਾਰਤ ਦੇ 140 ਕਰੋੜ ਲੋਕਾਂ ਦਾ ਅਪਮਾਨ ਆ, ਜਿਹੜੇ ਭਾਰਤ ਦੇ ਸੰਵਿਧਾਨ ਦੇ ਅਧੀਨ ਇੱਥੇ ਜ਼ਿੰਦਗੀ ਕੱਟ ਰਹੇ ਆ ਔਰ ਜਿਨ੍ਹਾਂ ਨੂੰ ਮਾੜੀਆਂ ਮੋਟੀਆਂ ਆਜ਼ਾਦੀਆਂ ਹਾਸਲ ਆ, ਜਿਹੜੀਆਂ ਨੂੰ ਇਹ ਬੀਜੇਪੀ ਵਾਲੇ ਕੁਚਲ ਰਹੇ ਆ। ਤੋ ਇਸ ਵਾਸਤੇ ਇਹ ਬਹੁਤ ਅਪਮਾਨ ਦੀ ਗੱਲ ਕੀਤੀ ਉਹਨਾਂ ਨੇ। ਔਰ ਮੈਂ ਸਮਝਦਾ ਕਿ ਇਹ ਜਿਹੜਾ ਇਰਾਦਾ ਆ ਬੀਜੇਪੀ ਦਾ, ਇਹ ਦਰਸਾਉਂਦਾ ਆ ਵੀ ਇਹਨਾਂ ਦੇ ਮਨ 'ਚ ਦਲਿਤਾਂ ਲਈ, ਔਰਤਾਂ ਲਈ, ਘੱਟ ਗਿਣਤੀ ਲੋਕਾਂ ਲਈ ਔਰ ਫਿਰ ਜਿਹੜੇ ਸਾਂਝੀਵਾਲਤਾ ਦੇ ਵਿਚਾਰ ਆ, ਉਹਨਾਂ ਵਾਸਤੇ ਕਿੰਨੀ ਨਫ਼ਰਤ ਆ। ਅੰਬੇਦਕਰ ਜੀ ਸਾਂਝੀਵਾਲਤਾ ਚਾਹੁੰਦੇ ਸਨ। ਉਹ ਜ਼ਮੀਨਾਂ ਦੀ ਮਾਲਕੀ ਮਜ਼ਦੂਰ ਵਰਗ ਨੂੰ, ਕਿਰਤੀ ਲੋਕਾਂ ਨੂੰ, ਹਲਵਾਹਕ ਨੂੰ ਦੇਣੀ ਚਾਹੁੰਦੇ ਸਨ। ਉਹ ਪੂੰਜੀਵਾਦ ਦੇ ਵਿਰੁੱਧ ਸਨ। ਇਸੇ ਤਰ੍ਹਾਂ ਇਹ ਆਰਐਸਐਸ ਵਾਲੇ ਜਿਹੜੇ ਪੰਜਾਬ ਦੀ ਬਹੁਤ ਵਿਰਾਸਤ ਹੈ ਵੱਡੀ ਸਾਡੇ ਗੁਰੂ ਸਾਹਿਬਾਨ ਦੀ, ਕਬੀਰ ਜੀ ਦੀ, ਸਤਿਗੁਰੂ ਰਵਿਦਾਸ ਜੀ ਦੀ, ਫਿਰ ਗਦਰੀ ਬਾਬਿਆਂ ਦੀ, ਭਗਤ ਸਿੰਘ, ਉਹਦੀਆਂ ਗੱਲਾਂ ਦੇ ਵੀ ਪੂਰੀ ਤਰ੍ਹਾਂ ਉਲਟ ਆ। ਔਰ ਕਦੀ ਕਦੀ ਜਦੋਂ ਮੌਕਾ ਮਿਲਦਾ, ਇਹ ਫਿਰ ਗਲੱਛਦੇ ਆ ਆਪਣੇ ਉਹਨਾਂ ਜ਼ਹਿਰੀਲੇ ਵਿਚਾਰਾਂ ਨੂੰ। ਇਹੀ ਵਿਚਾਰਾਂ ਦਾ ਪ੍ਰਗਟਾਵਾ ਅਮਿਤ ਸ਼ਾਹ ਨੇ ਕੀਤਾ ਆ। ਬਸ ਮੈਂ ਇਸ ਵਾਰ ਸੁਨੇਹਾ ਦੇਣਾ ਆ, ਇਹ ਮਨ 'ਚ ਰੰਜਿਸ਼ ਰੱਖੋ, ਇਹਦੇ ਬਾਰੇ ਜਾਣਕਾਰੀ ਮਿਲ ਗਈ ਸਾਨੂੰ ਬਹਿ ਕੇ ਵੀ ਬੀਜੇਪੀ ਦੇ ਇਰਾਦੇ ਅਸਲ 'ਚ ਕੀ ਹੈ। ਇਹਦੀ ਇਸ ਗੱਲ ਨੂੰ ਆਮ ਲੋਕਾਂ ਕੋਲ ਲੈ ਕੇ ਜਾਓ ਤੇ ਲੋਕਾਂ ਨੂੰ ਸਾਵਧਾਨ ਕਰੋ। ਅੱਜ ਕੋਈ ਵੀ ਦੇਸ਼ ਭਗਤ, ਕੋਈ ਵੀ ਦਲਿਤ ਜਿਹੜਾ ਇਨਸਾਫ ਦੀ ਜ਼ਿੰਦਗੀ ਚਾਹੁੰਦਾ ਹੈ, ਕੋਈ ਵੀ ਲੁੱਟਿਆ ਪੁੱਟਿਆ ਜਾ ਰਿਹਾ ਇਨਸਾਨ, ਉਹਦਾ ਜਿਹੜਾ ਬੀਜੇਪੀ ਵੱਲ ਨੂੰ ਵਤੀਰਾ ਆ, ਉਹ ਇਦਾਂ ਦਾ ਹੋਣਾ ਚਾਹੀਦਾ ਜਿੱਦਾਂ ਦਾ ਦੁਸ਼ਮਣ ਵੱਲ ਨੂੰ ਹੁੰਦਾ ਹੈ। ਸਾਡਾ ਦੁਸ਼ਮਣ ਆ ਭਾਰਤ ਦੀ ਬੀਜੇਪੀ। ਦੁਸ਼ਮਣ ਇਸ ਕਰਕੇ ਨਹੀਂ ਸਾਡੀ ਨਿੱਜੀ ਦੁਸ਼ਮਣੀ ਆ, ਉਹਦੀਆਂ ਨੀਤੀਆਂ ਦੁਸ਼ਮਣੀ ਭਰੀਆਂ ਆ, ਉਹਦਾ ਜੋ ਵਤੀਰਾ ਗਰੀਬ ਲੋਕਾਂ ਲਈ ਦੁਸ਼ਮਣੀ ਭਰਿਆ ਆ। ਇਹ ਮਨ 'ਚ ਆਪਣੇ ਗੁੱਸਾ ਜਾਰੀ ਰੱਖੋ ਤਾਂ ਕਿ ਅਸੀਂ ਭਾਰਤੀ ਸੱਤਾ ਤੋਂ ਆਰਐਸਐਸ ਨੂੰ ਲਾਂਭੇ ਕਰ ਸਕੀਏ। ਮੇਰੀ ਬੇਨਤੀ ਇੱਕ ਹੋਰ ਧਿਆਨ ਵੀ ਕਰਿਓ, ਜਿਹੜੇ ਦਲਿਤਾਂ ਦੀ ਬਹੁਤ ਵੱਡੀ ਆਗੂ ਆ, ਬਹੁਤ ਸਤਿਕਾਰਤ ਆਗੂ ਆ, ਮੈਂ ਵੀ ਸਤਿਕਾਰ ਨਾਲ ਉਹਨੂੰ ਭੈਣ ਜੀ ਕਹਿ ਰਿਹਾ, ਮਾਇਆਵਤੀ ਜੀ, ਉਹ ਬਹੁਤ ਵਾਰੀ ਬੀਜੇਪੀ ਦੇ ਗੁਣਗਾਨ ਕਰ ਦਿੰਦੀ ਵੀ ਬੀਜੇਪੀ ਮਾੜੀ ਨਹੀਂ ਹੈ ਬਹੁਤੀ। ਕਈ ਵਾਰੀ ਬੀਜੇਪੀ ਨੂੰ ਮਾੜੀ ਕਹਿਣ ਲੱਗਿਆ ਤੇ ਦੂਜੀਆਂ ਪਾਰਟੀਆਂ ਨੂੰ ਦੋ ਵਾਰੀ ਮਾੜਾ ਕਹਿੰਦੀ ਆ। ਅਸਲ 'ਚ ਬੀਜੇਪੀ ਦੇ ਨੇੜੇ ਲੈ ਗਈ ਆ ਆਪਣੀ ਪਾਰਟੀ ਨੂੰ। ਉਹ ਆਪ ਵੀ ਕਿਉਂ ਲੈ ਕੇ ਗਈ ਹੈ, ਇਹਦੇ ਬਾਰੇ ਤੁਸੀਂ ਜਾਣਦੇ ਹੋ। ਮੇਰਾ ਤਾਂ ਬੇਨਤੀ ਇਹ ਆ ਵੀ ਉਹਨਾਂ ਨੂੰ ਰੋਕੋ ਇਸ ਗੱਲ ਤੋਂ ਵੀ ਉਹ ਬੀਜੇਪੀ ਨਾਲ ਜਾਣ ਦੀ ਬਜਾਏ ਜਿਹੜਾ ਬੀਜੇਪੀ ਵਿਰੋਧੀ ਸ਼ਕਤੀਆਂ ਉਹਨਾਂ ਨਾਲ ਏਕਾ ਕਰਨ, ਤੇ ਨਹੀਂ ਤਾਂ ਫਿਰ ਤੁਸੀਂ ਸਾਥ ਛੱਡੋ ਉਹਨਾਂ ਦਾ। ਜਿਹੜੀ ਪਾਰਟੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਕਰਦੀ ਆ, ਜਿਹੜੀ ਦਲਿਤਾਂ ਦੀ ਵਿਰੋਧੀ ਆ, ਮਨੂਵਾਦ ਲਿਆਉਣਾ ਚਾਹੁੰਦੀ ਆ, ਉਹ ਸਾਡੀ ਕੀ ਲੱਗਦੀ ਹੋਈ? ਇਹ ਭਾਵਨਾ ਭਰੋ ਲੋਕਾਂ 'ਚ। ਮੈਂ ਸਮਝਦਾ ਵੀ ਅੰਬੇਦਕਰ ਜੀ ਦੀ ਸ਼ਾਨ, ਉਹਨਾਂ ਦੇ ਪ੍ਰਤੀ ਸਤਿਕਾਰ ਪ੍ਰਗਟ ਕਰਨ ਦਾ ਇਹੀ ਸਾਡੇ ਕੋਲ ਢੰਗ ਆ। ਬਹੁਤ ਬਹੁਤ ਮਿਹਰਬਾਨੀ।